ਮੇਰਾ ਨਾਮ ਕਰਮਜੀਤ ਸਿੰਘ, ਮੇਰੇ ਇੰਸਟੀਚਿਊਟ ਦਾ ਨਾਮ I TECH EDUCATION, city ਨਿਹਾਲ ਸਿੰਘ ਵਾਲਾ। ਇੱਥੇ ਆਪਾਂ ਜੋ ਕੋਰਸ ਚਲਾ ਰਹੇ ਹਾਂ DDU GKY ਹੈ, ਭਾਰਤ ਸਰਕਾਰ ਦਾ ਕੋਰਸ ਹੈਗਾ। ਇਹਦੇ ਵਿੱਚ ਇਕੱਲਾ ਲੜਕੀਆਂ ਦੇ ਲਈ ਕੋਰਸ ਆਪਾਂ ਚਲਾ ਰਹੇ ਹਾਂ ਫੈਸ਼ਨ ਡਿਜ਼ਾਈਨਿੰਗ ਫਿਲਹਾਲ, ਠੀਕ ਹੈ। ਉਹਦੇ ਵਿੱਚ ਕੁਆਲੀਫਿਕੇਸ਼ਨ ਪਲੱਸ 2 ਚਾਹੀਦੀ ਹੈ ਬੱਚੇ ਦੀ, 18 ਤੋਂ ਲੈ ਕੇ 35 ਸਾਲ ਦੀ ਉਮਰ ਚਾਹੀਦੀ ਹੈ। ਇਹ ਜੋ BPL ਹੈਗੇ ਜਾਂ ਮਤਲਬ ਇਕਨੋਮਿਕਲੀ ਵੀਕਰ ਹੋਣ, ਉਹ ਬੱਚੇ ਲੈ ਸਕਦੇ ਨੇ ਦਾਖਲਾ। ਫੀਸ ਕੋਈ ਨਹੀਂ ਹੈਗੀ, ਬਿਲਕੁਲ ਫ੍ਰੀ ਫੀਸ ਹੈਗੀ। ਕੈਟਾਗਰੀ ਕੋਈ ਵੀ ਨਹੀਂ ਹੈਗੀ, SC, BC, general ਕੋਈ ਬੱਚਾ ਵੀ ਇਹਦੇ ਵਿੱਚ ਐਡਮਿਸ਼ਨ ਲੈ ਸਕਦਾ। ਇਹ ਕੋਰਸ ਕਰਨ ਤੋਂ ਬਾਅਦ ਬੱਚੇ ਨੂੰ ਇੱਕ ਜੌਬ ਮਿਲੂਗੀ ਪ੍ਰਾਈਵੇਟ ਸੈਕਟਰ ਦੇ ਵਿੱਚ, ਜਿਹਦੀ ਸਟਾਰਟਿੰਗ ਸੈਲਰੀ 12 ਤੋਂ ਲੈ ਕੇ 15,000 ਰੁਪਏ ਤੱਕ ਹੋਊਗੀ। ਬੱਚਾ ਆਪਣੇ ਆਪ ਮਤਲਬ ਜੌਬ ਕਰੂਗਾ ਤੇ ਉਸ ਤੋਂ ਬਾਅਦ ਆਪਣਾ ਫਿਊਚਰ ਬਰਾਈਟ ਕਰ ਲੂਗਾ। ਸਾਡੇ ਕੋਲ ਇਸੇ ਹੋਸਟਲ ਬਣਿਆ ਹੋਇਆ ਬੱਚਿਆਂ ਲਈ, ਬਿਲਕੁਲ ਫ੍ਰੀ ਹੈਗਾ। ਸਾਰੇ ਬੱਚਿਆਂ ਨੂੰ ਬੈੱਡ ਦਿੱਤੇ ਹੋਏ ਨੇ। ਖਾਣਾ ਪੀਣਾ ਸਾਰਾ ਸੈਂਟਰ ਵੱਲੋਂ ਅਸੀਂ ਫ੍ਰੀ ਦੇ ਰਹੇ ਹਾਂ। ਤਿੰਨ ਟਾਈਮ ਦਾ ਖਾਣਾ, ਦੋ ਟਾਈਮ ਦੀ ਚਾਹ ਵਗੈਰਾ ਸਾਰਾ ਕੁਝ ਫ੍ਰੀ ਦੇ ਰਹੇ ਹਾਂ।
ਡੇਲੀ ਦੀ ਰੂਟੀਨ ਕੀ ਹੈ ਸਰ ਸਟੂਡੈਂਟਸ?
9 ਤੋਂ 5 ਵਜੇ ਤੱਕ ਕਲਾਸ ਹੈਗੀ ਆ। ਉਹਦੇ ਵਿੱਚ ਕੰਪਿਊਟਰ ਕਰਵਾਇਆ ਜਾਂਦਾ, ਸਪੀਕਿੰਗ ਕਰਵਾਇਆ ਜਾਂਦੀ ਆ, ਪ੍ਰੈਕਟੀਕਲ ਕਰਵਾਇਆ ਜਾਂਦਾ। ਸ਼ਾਮ ਨੂੰ ਬੱਚਿਆਂ ਨੂੰ ਖੇਡਾਂ ਵਗੈਰਾ, ਗੇਮਾਂ ਵਗੈਰਾ ਅਸੀਂ ਕਰਵਾਉਂਦੇ ਹਾਂ।
ਕਿੰਨੇ ਸਟੂਡੈਂਟ ਸਰ ਹੁਣ ਤੱਕ?
140 ਸਟੂਡੈਂਟ ਨੇ ਇਸ ਵਕਤ ਆਪਣੇ ਕੋਲ।
ਔਰ ਕਿੰਨੇ ਸਟੂਡੈਂਟ ਦੀ ਅਜੇ ਲੋੜ ਆ ਤੁਹਾਨੂੰ?
140 ਸਟੂਡੈਂਟ ਦੀ ਹੋਰ ਜ਼ਰੂਰਤ ਹੈਗੀ ਹੈ। 140 ਦਾ ਕੋਰਸ ਕੰਪਲੀਟ ਹੋ ਚੁੱਕਿਆ ਹੈ।
ਕਿੰਨੇ ਸਮੇਂ ਤੋਂ ਤੁਹਾਡਾ ਸੈਂਟਰ ਚੱਲ ਰਿਹਾ ਔਰ ਕਿੰਨੇ ਸਟੂਡੈਂਟ ਜਿਹੜੇ ਆਪਣਾ ਫਿਊਚਰ ਬਣਾ ਚੁੱਕੇ ਇਹਨਾਂ ਦੇ?
ਅਸੀਂ 2008 ਤੋਂ ਚਲਾ ਰਹੇ ਹਾਂ। ਕਰੀਬ 50,000 ਦੇ ਕਰੀਬ ਅਸੀਂ ਸਟੂਡੈਂਟਸ ਨੂੰ ਸਟੱਡੀ ਕਰਵਾ ਚੁੱਕੇ ਹਾਂ।
ਕਿਹੜੇ ਕਿਹੜੇ ਪਿੰਡਾਂ ਦੇ ਸਟੂਡੈਂਟ ਇੱਥੇ ਜੁਆਇਨ ਕਰ ਚੁੱਕੇ?
ਹੁਣ ਇਸ ਵਾਰ ਸਾਡੇ ਕੋਲੇ ਮੋਗਾ ਡਿਸਟ੍ਰਿਕਟ ਦੇ 22 ਪਿੰਡਾਂ ਦੇ ਜਿਹੜੇ ਸਟੂਡੈਂਟ ਹੈਗੇ ਨੇ, ਸਟੱਡੀ ਕਰ ਰਹੇ ਨੇ।
ਹੋਰ ਕਿਹੜੀਆਂ ਕਿਹੜੀਆਂ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਨੇ?
ਬੱਚਿਆਂ ਨੂੰ ਯੂਨੀਫਾਰਮ ਫ੍ਰੀ ਦੇ ਰਹੇ ਹਾਂ, ਬੁੱਕਸ ਵਗੈਰਾ ਫ੍ਰੀ ਦੇ ਰਹੇ ਹਾਂ, ਖਾਣਾ ਪੀਣਾ ਫ੍ਰੀ ਦੇ ਰਹੇ ਹਾਂ। ਮਹੀਨੇ ਦੇ ਵਿੱਚ ਇੱਕ ਟ੍ਰਿਪ ਲੈ ਕੇ ਜਾ ਰਹੇ ਹਾਂ ਅਸੀਂ, ਉਹ ਬਿਲਕੁਲ ਫ੍ਰੀ ਹੈਗਾ। ਉਸ ਤੋਂ ਬਾਅਦ ਬੱਚੇ ਨੂੰ ਅਸੀਂ ਜੌਬ ਦੇ ਆਪਣਾ ਪਲੇਸਮੈਂਟ ਅਸੀਂ ਕਰਵਾਵਾਂਗੇ ਜੀ।
ਮੰਨ ਲਓ ਜਿਹੜੇ ਬੱਚੇ ਆਉਂਦੇ ਆ ਸਰ, ਕੀ ਕੀ ਰਿਕੁਆਇਰਮੈਂਟ ਆ ਉਹਨਾਂ ਦੇ ਲਈ? ਮੰਨ ਲਓ ਹੁਣ ਕੋਈ ਬੱਚਾ ਤੁਹਾਡੀ ਵੀਡੀਓ ਦੇਖ ਰਿਹਾ ਹੋਵੇਗਾ, ਉਹਦੀ ਫੈਮਿਲੀ ਨੂੰ ਕਿਹੜੀਆਂ ਕਿਹੜੀਆਂ ਜਿਹੜੀਆਂ ਰੂਲ ਰੈਗੂਲੇਸ਼ਨਸ ਹੁੰਦੀਆਂ?
ਬੱਚੇ ਦੀ ਸਟੱਡੀ ਪਲੱਸ 2 ਹੋਣੀ ਚਾਹੀਦੀ ਆ। ਉਹ ਜੋ ਕੋਈ ਵੀ ਕੈਟਾਗਰੀ ਹੋਵੇ ਆ ਸਕਦੇ ਨੇ। ਸਿਰਫ ਇੰਨਾ ਹੀ ਹੈਗਾ ਬੱਚੇ ਦਾ ਪੇਰੈਂਟਸ ਕੋਈ ਗਵਰਨਮੈਂਟ ਜੌਬ ਤੇ ਨਾ ਲੱਗਿਆ ਹੋਵੇ, ਜ਼ਰੂਰਤਮੰਦ ਪਰਿਵਾਰ ਹੋਵੇ, ਅਸੀਂ ਉਹਨਾਂ ਨੂੰ ਬਿਲਕੁਲ ਸਟੱਡੀ ਫ੍ਰੀ ਕਰਵਾਵਾਂਗੇ।
ਸਰ, ਜਿਵੇਂ ਹੌਲੀਡੇਜ਼ ਹੁੰਦੀਆਂ ਬੱਚਿਆਂ ਨੂੰ, ਕਿੰਨੇ ਟਾਈਮ ਬਾਅਦ ਮਿਲਦੀ ਔਰ ਕਿੰਨੇ ਟਾਈਮ ਦਾ ਪ੍ਰੋਸੈਸ?
ਹੌਲੀਡੇ ਸੈਟਰਡੇ ਸ਼ਾਮ ਨੂੰ ਬੱਚੇ ਚਲੇ ਜਾਂਦੇ ਨੇ, ਮੰਡੇ ਆ ਜਾਂਦੇ ਨੇ। ਸੰਡੇ ਦੀ ਛੁੱਟੀ ਹੁੰਦੀ ਹੈ, ਕੋਈ ਵੀ ਗਵਰਨਮੈਂਟ ਛੁੱਟੀ ਹੁੰਦੀ ਹੈ, ਉਹ ਅਸੀਂ ਕਰਦੇ ਹਾਂ ਬੱਚੇ ਨੂੰ।